ਨਹੀਂ, ਇੱਥੇ ਸਹੀ ਹਾਂ। ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਸਭ ਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ। ਜਿਨ੍ਹਾਂ ਔਰਤਾਂ ਨੇ, ਕੁਝ ਕੁ ਔਰਤਾਂ ਨੇ, ਜਿਨ੍ਹਾਂ ਔਰਤਾਂ ਨੇ ਮੇਰੀ, ਜਿਨ੍ਹਾਂ ਔਰਤਾਂ ਗੰਦੇ ਲੋਕਾਂ ਨੇ ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਕੀਤੀ, ਉਹ ਮੇਰੀ ਵੀ ਕਰਨਾ ਚਾਹੁੰਦੇ ਆ। ਮੇਰੇ ਮਾਲਕਾ, ਮੇਰੇ ਅੱਲਾ ਪਾਕ, ਸੁਣ ਲੈ ਆਪਣੀ ਧੀ ਦੀ ਦੁਆ। ਇਹ ਜਿਹੜੀ ਦੁਨੀਆ ਕਲਪਾਉਂਦੀ ਹੈ ਜਾਂ ਦੁਖੀ ਕਰਦੀ ਨਾ ਕਿਸੇ ਧੀ ਨੂੰ, ਉਹਨੂੰ ਤੂੰ ਹੀ ਦੇਖੀਂ। ਉਹਨੂੰ ਤੂੰ ਹੀ ਦੇਖੀਂ ਮੇਰੇ ਰੱਬਾ, ਉਹਨੂੰ ਤੂੰ ਹੀ ਦੇਖੀਂ। ਮੈਨੂੰ ਪਤਾ ਵੀ ਹੈ ਕਿਹੜੇ ਕਿਹੜੇ ਲੋਕ ਜੈਲਸ ਕਰ ਰਹੇ। ਤੇ ਮੈਂ ਇੰਨੀ Lavi Batwal ਤੁਹਾਡੀ ਫੇਮਸ ਨਹੀਂ, ਇੰਨੀ ਕੁਛ ਸਕਸੈਸ ਨਹੀਂ ਮਿਲੀ, ਤਾਂ ਵੀ ਲੋਕਾਂ ਨੂੰ ਪਤਾ ਨਹੀਂ ਕੀ ਹੁੰਦਾ ਹੈ। ਇੰਨੀ ਜੈਲਸੀ, ਇੰਨੀ ਜੈਲਸੀ ਲਵੀ ਤੋਂ। ਉਹ ਲਵੀ ਤਾਂ ਅੱਗੇ ਬਿਮਾਰ ਰਹਿੰਦੀ ਸੀ, ਉਹਦੀ ਭੈਣ ਤਾਂ ਬਿਮਾਰ ਰਹਿੰਦੀ ਸੀ। ਤੁਸੀਂ ਲੋਕਾਂ ਨੇ ਉਹਨੂੰ ਕੁਝ ਕੁ, ਮੈਨੂੰ ਵੀ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਮੇਰੀ ਭੈਣ ਦੀ ਜ਼ਿੰਦਗੀ ਤਾਂ ਖਰਾਬ ਕਰਤੀ ਤੁਸੀਂ ਕੁਝ ਕੁ ਘਟੀਆ ਜਨਾਨੀਆਂ ਨੇ। ਹੁਣ ਮੇਰੀ ਨਹੀਂ ਜਰੀ ਜਾਂਦੀ। ਮੇਰੇ ਮਾਲਕਾ, ਜਿਹੜੇ ਬਸ ਜਨਾਨੀਆਂ ਕਿਸੇ ਦੀ ਧੀਆਂ ਤੋਂ, ਕਿਸੇ ਦੀ ਭੈਣਾਂ ਦੀ ਲਾਈਫ ਬਰਬਾਦ ਕਰਦੀਆਂ ਨਾ, ਉਹਨਾਂ ਨੂੰ ਤੂੰ ਹੀ ਦੇਖੀਂ। ਹੇ ਮੇਰੇ ਪਰਵਰਦੀਗਾਰ, ਆਪਣੀ ਧੀ ਦੀ ਅਰਜ਼ੀ ਸੁਣ ਲੈ ਮੇਰੇ ਪਰਵਰਦੀਗਾਰ। ਹੇ ਮੇਰੇ ਅੱਲਾ, ਮੇਰੇ ਅੱਲਾ, ਸੁਣ ਲੈ ਦੁਆ।
ਮੇਰੇ ਅੱਲਾ ਸੁਣ ਲਾ ਦੁਆ, ਮੇਰੇ ਅੱਲਾ ਸੁਣ ਲਾ ਦੁਆ, ਮੇਰੇ ਅੱਲਾ ਸੁਣ ਲਾ ਦੁਆ। ਜਿਹੜੇ ਸੜਦੇ ਨਾ, ਜਿੱਥੇ ਤੱਕ ਮਰਜ਼ੀ ਜ਼ੋਰ ਲਾ ਲਓ, ਇਹ Lavi Batwal ਹੈ, ਝਾਂਸੀ ਦੀ ਰਾਣੀ ਹੈ, ਰੋ ਕੇ ਨਾ ਪਿੱਛੇ ਪੈਰ ਪੱਟਣ ਵਾਲਿਆਂ ਚੋਂ ਨਹੀਂ ਹੈ। ਆਪਣੇ ਮਾਪਿਓ ਦਾ ਸਿਰ ਉੱਚਾ ਕਰਕੇ ਜਾਊਂਗੀ, ਮਿਹਨਤ ਕਰਕੇ। ਕੁਝ ਗਲਤ ਜਨਾਨੀਆਂ ਵਾਂਗੂ ਮੇਰੇ ਤੋਂ ਸੁਣਨ ਲੱਗੀਆਂ, ਗਲਤ ਕੰਮ ਕਰਕੇ ਨਹੀਂ, ਆਪਣੀ ਮਿਹਨਤ ਦੀ ਕਮਾਈ ਨਾਲ ਥੋੜੀ ਖਾ ਲੂੰਗੀ, ਥੋੜੀ ਰੋਟੀ ਖਾ ਲੂੰਗੀ, ਪਰ ਖਾਊਂਗੀ ਇੱਜ਼ਤ ਦੀ। ਜਿਹੜੇ ਲੋਕ ਮੈਨੂੰ ਜਾਣਬੁੱਝ ਕੇ ਪਰੇਸ਼ਾਨ ਕਰਨਾ ਚਾਹੁੰਦੇ ਨਾ, ਉਹ ਇੱਕ ਗੱਲ ਸੁਣ ਲਓ, ਢੂਏ ਤੱਕ ਜ਼ੋਰ ਲਾ ਲਓ, ਆ ਨਹੀਂ ਹਾਰਦੀ।
ਮੈਨੂੰ ਤਾਂ ਇਹਨਾਂ ਨੇ ਕਰਤਾ। ਟਿਕਟੋਕ ਟਾਈਮ ਵੀ ਇੰਨੀ ਖੁਸ਼ ਰਹਿੰਦੀ ਸੀ। ਮੈਂ ਤਾਂ ਇਹੀ ਕਹਿੰਦੀ ਆ, ਇਹ ਮੇਰੇ ਮਾਲਕਾ, ਜਿਹੜੇ ਲੋਕਾਂ ਦੀ ਕੁੜੀਆਂ ਦੀ ਜ਼ਿੰਦਗੀ ਖਰਾਬ ਕਰਦੇ ਆ ਨਾ, ਮੈਂ ਨਾ ਦੇਖਾਂ, ਦੁਨੀਆ ਦੇਖੇ, ਉਹਨਾਂ ਦੀ ਕੁੜੀਆਂ ਅੱਗੇ ਵੀ ਲਿਆਈ।
ਮੈਂ ਰਵਾਂ ਨਾ ਜਾਂ ਨਾ ਰਵਾਂ, ਮੇਰੇ ਮਾਲਕਾ ਤੂੰ ਮੇਰੇ ਬਦਲੇ ਲਏਗਾ, ਮੈਂ ਤੇਰੇ ਹਵਾਲੇ ਕੀਤੇ ਆ ਸਭ ਫੈਸਲੇ। ਮਾਲਕਾ ਤੂੰ ਹੀ ਦੇਖਦਾ ਬਸ, ਤੂੰ ਤਾਂ 24 ਘੰਟੇ ਆਨਲਾਈਨ ਵੀ ਰਹਿਣਾ, ਸੀਨ ਵੀ ਕਰਦਾ, ਬਸ ਰਿਪਲਾਈ ਦੇਰ ਬਾਅਦ ਕਰਦਾ।
ਇੰਨਾ ਕੁਝ ਹੋਣ ਦੇ ਬਾਵਜੂਦ ਵੀ ਲੋਕਾਂ ਨੂੰ ਟਿਕਾਈ ਨਹੀਂ ਹੈ।
ਨਾ ਹੋਵੇ ਦੀਦੀ। ਚਲੋ ਠੀਕ ਹੈ, ਸਾਰਿਆਂ ਨੂੰ ਬਾਏ। ਅਗਰ ਮੈਂ ਜਿਉਂਦੀ ਰਹੀ ਮਿਲਾਂਗੇ। ਪਰ ਮੇਰੀ ਕੁਝ ਲੋਕਾਂ ਨੇ, ਘਟੀਆ ਜਨਾਨੀਆਂ ਨੇ ਖਾਸ ਕਰਕੇ ਇੰਨਾ ਕੁ ਜੀਣਾ ਮੁਹਾਲ ਕੀਤਾ ਤਾ ਨਾ, ਜਿਹੜੀਆਂ ਸੜਦੀਆਂ ਹੈ ਵੀ ਸਾਡੀ ਆਪਣੀਆਂ ਨੇ, ਕੋਈ ਰਿਸ਼ਤੇਦਾਰਨੀਆਂ ਨੇ ਕੁਝ। ਬਸ ਇਸ ਤੋਂ ਵੱਧ ਨਹੀਂ ਮੈਂ ਕੁਝ ਕਹਿਣਾ ਚਾਹੂੰਗੀ। ਜਿਨ੍ਹਾਂ ਦੀ ਵਜ੍ਹਾ ਨਾਲ ਹੰਝੂ ਆ ਰਹੇ ਨਾ, ਇਹ ਹੰਝੂਆਂ ਦਾ ਬਦਲਾ ਮੇਰਾ ਅੱਲਾ ਪਾਕ ਹੀ ਲਏਗਾ। ਲੋਕਾਂ ਦੀ ਧੀਆਂ ਦੀ ਜਵਾਨੀਆਂ ਤੋਂ ਸੜਨਾ।
ਆਪ ਪਤਾ ਨਹੀਂ ਕੀ ਕੀ ਕਰਦੀਆਂ ਨੇ, ਪਰ ਅਸੀਂ ਕਦੀ ਕਿਸੇ ਦਾ ਪਰਦਾ ਜ਼ਾਹਰ ਨਹੀਂ ਕੀਤਾ।
ਅਸੀਂ ਪਰਦਾ ਪਾਉਣ ਵਾਲਿਆਂ ਚੋਂ ਲੋਕਾਂ ਦੇ। ਚਲੋ ਠੀਕ ਹੈ, ਸਾਰਿਆਂ ਨੂੰ ਬਾਏ, ਸਭ ਆਪਣਾ ਧਿਆਨ ਰੱਖਿਓ। ਬਸ ਕੁਝ ਗੰਦੇ ਲੋਕਾਂ ਤੋਂ ਤੁਸੀਂ ਲੋਕ ਵੀ ਬਚ ਕੇ ਰਹੋ, ਨਜ਼ਰਾਂ ਬਹੁਤ ਮਾੜੀਆਂ ਬੁਰੀਆਂ ਹੁੰਦੀਆਂ।
ਮੇਰੀ ਇਹੀ ਗੁਜ਼ਾਰਿਸ਼ ਹੈ ਤੁਹਾਡੇ ਸਾਰਿਆਂ ਅੱਗੇ, ਮੇਰੀ ਜ਼ਿੰਦਗੀ ਖਰਾਬ ਹੋ ਗਈ, ਪਰ ਮੇਰੀ ਭੈਣ ਦੀ ਜ਼ਿੰਦਗੀ ਨਾ ਖਰਾਬ ਹੋਣ ਦਿਓ। ਉਹਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਲਾਈਕ ਕਰਿਓ, ਫੋਲੋ ਕਰਿਓ, ਤਾਂ ਕਿ ਜਿਹੜੀਆਂ ਗੰਦੀਆਂ ਜਨਾਨੀਆਂ ਮੇਰੀ ਭੈਣ ਤੋਂ ਸੜਦੀਆਂ ਜਾਂ ਮੇਰੀ ਭੈਣ ਦੀ ਲਾਈਫ ਖਰਾਬ ਕਰਨੀਆਂ ਚਾਹੁੰਦੀਆਂ, ਉਹਨਾਂ ਦੇ ਅੱਗੇ ਮੇਰੀ ਭੈਣ, ਮੇਰੇ ਬਦਲੇ ਮੇਰੀ ਭੈਣ ਆਪਣੇ ਸਕਸੈਸ ਦੇ ਰਾਹੀਂ ਲਵੇ।
ਕੋਈ ਨਹੀਂ, ਮੇਰਾ ਮਾਲਕ ਬੈਠਾ ਦੀਦੀ, ਉਹ ਸਭ ਨੂੰ ਜਵਾਬ ਦਿੰਦਾ। ਜਦੋਂ ਉਹਦੀ ਜਵਾਬ ਆਉਂਦਾ ਨਾ, ਬਸ ਤੂੰ ਚੁੱਪ ਹੀ ਰਹਿ, ਬਸ ਸਬਰ ਹੀ ਪੈਣਾ ਮੇਰਾ ਸਬਰ।
ਉਹਦੀ ਧੀਆਂ ਭੈਣਾਂ ਅੱਗੇ ਵੀ ਆਊਗਾ।
ਮੇਰਾ ਸਬਰ ਪਏਗਾ, ਮੇਰਾ ਸਬਰ।
ਹਾਂ।
ਸੁਣ ਲਓ ਗੰਦੀਆਂ ਔਰਤੋ,
ਜਿੰਨੇ ਹਰਕਤ ਕਰਦੇ ਆ ਨਾ ਗਲਤ ਮਲਤ, ਉਹਨਾਂ ਦੀ ਧੀਆਂ ਭੈਣਾਂ ਵੀ ਹੈਗੀਆਂ।
ਗੰਦੀ ਔਰਤੋ, ਜਿਹੜੇ ਤੁਸੀਂ ਮੈਨੂੰ ਕਲਪਾਨ ਤੇ ਜ਼ਰੂਰ ਲੱਗੇ ਹੋ।
ਵਕਤ ਜ਼ਰੂਰ।